ਕੁਰਸੀ ਮਿਲੀ ਤੇ ਅੱਜ ਤਾਜਪੋਸ਼ੀ ਹੋ ਰਹੀ ਹੈ, ਕੀ ਕਹੋਗੇ ਇਸ ਨੂੰ?
ਬਸ ਇਹੀ ਕਹੂੰਗਾ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਇੱਥੇ ਪਹੁੰਚੇ ਨੇ।
ਉੱਚੀ ਬੋਲੋ।
ਤੇ ਮੈਨੂੰ ਵੀ ਮੁਬਾਰਕਾਂ ਨੇ ਤੇ ਨਾਲ ਨਾਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਾਂ ਨੇ। ਸਾਰੇ ਬਤੌਰ ਸੇਵਾਦਾਰ ਕੰਮ ਕਰਾਂਗੇ ਜੀ ਸਾਰੇ ਸ਼ਹਿਰ ਦਾ।
ਤੇ ਅੱਜ ਤਾਜਪੋਸ਼ੀ ਦੇ ਮੌਕੇ ਤੇ ਸੀਐਮ ਸਾਹਿਬ ਦੇ ਮਾਤਾ ਜੀ ਪਹੁੰਚੇ ਨੇ ਤੇ ਹਲਕਾ ਵਿਧਾਇਕ ਪਹੁੰਚੇ ਨੇ, ਕੀ ਕਹੋਗੇ ਇਸ ਨੂੰ?
ਇਹ ਕਹੂੰਗਾ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਤੇ ਐਮਐਲਏ ਨਰਿੰਦਰ ਕੌਰ ਮੈਡਮ ਭਰਾ ਜੀ ਦਾ ਤੇ ਮਾਤਾ ਹਰਪਾਲ ਕੌਰ ਜੀ ਦਾ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਚ ਆਏ ਨੇ ਤੇ ਸਾਡਾ ਮਾਣ ਬਹੁਤ
ਸਭ ਤੋਂ ਵੱਧ ਧੰਨਵਾਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਇਸ ਤਾਜਪੋਸ਼ੀ ਲਿਆਂਦਾ ਜੀ। ਸੋ ਮੈਂ ਬੇਨਤੀ ਕਰਦਾ ਸਾਡੇ ਐਮਐਲਏ ਨਰਿੰਦਰ ਕੌਰ ਭਰਾ ਜੀ, ਉਹ ਚਾਰ ਸ਼ਬਦ ਬੋਲਣਗੇ। ਤੇ ਧੰਨਵਾਦ ਮਾਤਾ ਹਰਪਾਲ ਜੀ ਕੌਰ ਦਾ, ਜੋ ਸਪੈਸ਼ਲੀ ਸਾਡੇ ਛੋਟੇ ਵੀਰ ਨਰਿੰਦਰ ਸਿੰਘ ਔਜਲਾ ਜੀ ਨੂੰ ਆਸ਼ੀਰਵਾਦ ਦੇਣ ਆਏ ਨੇ। ਹੁਣ ਮੈਂ ਬੇਨਤੀ ਕਰਦਾ, ਗਰਮੀ ਦਾ ਸੀਜ਼ਨ ਹੋਣ ਕਰਕੇ।
ਸੋ ਮੈਂ ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਿ ਕੋਟ ਸ਼ੁਕਰਾਨਾ ਕਰਦੀ ਹਾਂ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜੋ ਕਿ ਭਵਾਨੀਗੜ੍ਹ ਦੇ ਇਲਾਕੇ ਦੇ ਲੋਕਾਂ ਨੇ ਵੱਡਾ ਸਾਥ ਦਿੱਤਾ ਤੇ ਸਰਕਾਰ ਅੱਜ
ਮੈਡਮ, ਤੁਸੀਂ ਪਿੱਛੇ। ਦਰਸ਼ਨ ਸਿੰਘ ਜੀ, ਸਿੰਦਰਪਾਲ ਕੌਰ,
ਹਾਂਜੀ ਵੀਰ ਜੀ, ਸਾਹਮਣੇ ਦੇਖਣਾ।
ਇੱਕ ਮਿੰਟ ਜੀ। ਬਿਕਰਮ ਸਿੰਘ ਜੀ ਲੱਗੇ।
ਹਾਂਜੀ।
ਬਲਾਕ ਪ੍ਰਧਾਨ ਜੀ ਜਗਸੀਰ ਸਿੰਘ ਜੀ।
ਪਹਿਲਾਂ ਸਟਾਰਟ ਚਲਾਵਾਂਗੇ ਜੀ।
ਇੱਕ ਪਰਿਵਾਰ ਆ ਜਾਓ, ਬੱਚਿਆਂ ਨਾਲ ਕਰਾਓ।
ਆਸਰਿਆਂ ਦੇ ਆਸਰਾ ਇਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ, ਸਤਿਗੁਰੂ ਕਿਰਪਾ ਰਹਿਮਤ ਹੋਈ ਹੈ ਆਪ ਜੀ ਦੀ। ਆਪਣੇ ਸਿੱਖਾਂ ਦੀਆਂ ਸੇਵਾਵਾਂ ਕੀਤੀਆਂ ਗਈਆਂ ਨੇ, ਤੁਹਾਨੂੰ ਅਸੀਂ ਰਾਜਨਾਥ ਸਿੰਘ ਆਸ਼ਰਮ ਜਾਣੇ ਦੀ ਆਗਿਆ ਬਖਸ਼ਿਸ਼ ਕਰਿਓ। ਆਪ ਜੀ ਸਤਿਗੁਰੂ ਆਪਣੀਆਂ ਸੇਵਾਵਾਂ ਨਿਭਾਉਂਦਿਆਂ ਤੋਂ ਆਪ ਜੀ ਦੇ ਸੇਵਾ ਪਾਸ ਸਰਦਾਰਾਂ ਪਾਸੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ।
ਕੁਰਸੀ ਮਿਲੀ ਤੇ ਅੱਜ ਤਾਜਪੋਸ਼ੀ ਹੋ ਰਹੀ ਹੈ, ਕੀ ਕਹੋਗੇ ਇਸ ਨੂੰ?
ਬਸ ਇਹੀ ਕਹੂੰਗਾ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿੰਨੇ ਵੀ ਇੱਥੇ ਪਹੁੰਚੇ ਨੇ।
ਉੱਚੀ ਬੋਲੋ।
ਤੇ ਮੈਨੂੰ ਵੀ ਮੁਬਾਰਕਾਂ ਨੇ ਤੇ ਨਾਲ ਨਾਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੁਬਾਰਕਾਂ ਨੇ। ਸਾਰੇ ਬਤੌਰ ਸੇਵਾਦਾਰ ਕੰਮ ਕਰਾਂਗੇ ਜੀ ਸਾਰੇ ਸ਼ਹਿਰ ਦਾ।
ਤੇ ਅੱਜ ਤਾਜਪੋਸ਼ੀ ਦੇ ਮੌਕੇ ਤੇ ਸੀਐਮ ਸਾਹਿਬ ਦੇ ਮਾਤਾ ਜੀ ਪਹੁੰਚੇ ਨੇ ਤੇ ਹਲਕਾ ਵਿਧਾਇਕ ਪਹੁੰਚੇ ਨੇ, ਕੀ ਕਹੋਗੇ ਇਸ ਮੌਕੇ?
ਇਹੀ ਕਹੂੰਗਾ ਜੀ, ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਦਾ ਅਤੇ MLA Narinder Kaur madam Bhara ਜੀ ਦਾ ਅਤੇ ਮਾਤਾ ਹਰਪਾਲ ਕੌਰ ਜੀ ਦਾ, ਜੋ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ 'ਚ ਆਏ ਨੇ ਅਤੇ ਸਾਡਾ ਮਾਣ ਬਹੁਤ ਵਧਿਆ ਗੱਲ।
ਸ਼ਹਿਰ ਦੇ ਪਹਿਲਾਂ ਕਿਹੜੇ ਡਿਵੈਲਪਮੈਂਟ ਦੇ ਮੁੱਦਿਆਂ ਲੈ ਕੇ ਚੱਲੋਗੇ ਜਿਹੜੇ ਅਹਿਮ ਤੁਹਾਨੂੰ ਲੱਗਦੇ ਨੇ ਵੀ ਮੇਨ ਮੁੱਦੇ ਨੇ, ਜਿਹੜੇ ਕਿ ਕਾਫੀ ਟਾਈਮ ਤੋਂ ਅਟਕੇ ਹੋਏ ਨੇ, ਤੇ ਕੀ ਮੇਨ ਮੁੱਦੇ ਲੈ ਕੇ ਚੱਲੋਗੇ?
ਹਾਕੀ ਜੀ, ਲੰਮੇ ਵਰਿਆਂ
ਬਿਲਕੁਲ ਜੀ, ਸਾਰੇ ਹੀ ਮੇਨ ਮੁੱਦੇ ਨੇ ਅਤੇ ਸਾਰਿਆਂ 'ਤੇ ਅਸੀਂ ਕੰਮ ਕਰਾਂਗੇ, ਛੇਤੀ ਤੋਂ ਛੇਤੀ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਕਿਹੜੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਚੱਕੋਗੇ? ਲੰਮੇ ਵਰੇ ਤੋਂ ਕੰਮਾਂ ਦੀ ਅਸੀਂ ਕਹਿ ਸਕਦੇ ਰੋਕ ਲੱਗੀ ਹੋਈ ਸੀ।
ਕੰਮ ਸਾਰੀਆਂ ਜਿੱਦਾਂ ਸੀਵਰੇਜ ਦਾ ਹੋ ਗਿਆ, ਸਫਾਈ ਦਾ ਹੋ ਗਿਆ ਅਤੇ ਇੰਟਰਲੋਕਿੰਗ ਹੋ ਗਈ, ਕਾਫੀ ਕੰਮ ਹੈ ਜੀ ਜੋ ਕਰਨੇ ਵਾਲੇ।
ਅਸੀਂ ਕਹਿ ਸਕਦੇ ਸ਼ਹਿਰ ਵਾਸੀਆਂ ਨੂੰ ਜਲਦੀ ਰਾਹਤ ਮਿਲੇਗੀ ਇਸ ਚੀਜ਼ ਦੀ?
ਬਿਲਕੁਲ ਮਿਲੂਗੀ ਜੀ।
ਤਾਂ ਹੁਣ ਤਾਜਪੋਸ਼ੀ ਹੋ ਚੁੱਕੀ ਹੈ, ਤਾਂ ਜਲਦੀ ਕੰਮ ਵੀ ਸ਼ੁਰੂ ਹੋ ਜਾਣਗੇ?
ਹਾਂਜੀ, ਬਿਲਕੁਲ, ਕੱਲ੍ਹ ਤੋਂ ਹੀ ਕੰਮ ਸ਼ੁਰੂ ਹੋ ਜਾਏਗਾ ਜੀ।
ਸ਼ੁਕਰੀਆ ਜੀ।
ਹਾਂਜੀ, ਅੱਜ ਤਾਜਪੋਸ਼ੀ ਨਰਿੰਦਰ ਹਾਕੀ ਜੀ ਦੀ, ਕੀ ਕਹੋਗੇ ਨਗਰ ਕੌਂਸਲ ਦੇ ਵਿੱਚ?
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਾ ਕੇ ਨਗਰ ਕੌਂਸਲ ਭਵਾਨੀਗੜ੍ਹ ਦੇ ਵਿੱਚ ਸਾਡੇ ਨਵ ਨਿਯੁਕਤ ਪ੍ਰਧਾਨ ਨਰਿੰਦਰ ਹਾਕੀ ਜੀ ਵੱਲੋਂ ਜਿਹੜਾ ਅੱਜ ਇਸ ਦੀ ਜਿਹੜੀ ਚੇਅਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ। ਸੋ ਅੱਜ ਦੇ ਇਸ ਸ਼ੁਭ ਮੌਕੇ ਮੈਂ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਮੈਂ ਵਧਾਈ ਦਿੰਦੀ ਹਾਂ ਸਾਡੇ ਪ੍ਰਧਾਨ ਜੀ ਨੂੰ ਅਤੇ ਸਾਰੀ ਇਹਨਾਂ ਦੀ ਟੀਮ ਨੂੰ ਮੈਂ ਅੱਜ ਵਧਾਈ ਦਿੰਦੀ ਹਾਂ। ਅਤੇ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਹਨਾਂ ਦੇ ਮਾਤਾ ਜੀ ਮਾਤਾ ਹਰਪਾਲ ਕੌਰ ਜੀ ਪਹੁੰਚੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਵੀ ਕਹਿੰਦੀ ਹਾਂ ਅਤੇ ਉਹਨਾਂ ਦਾ ਧੰਨਵਾਦ ਵੀ ਕਰਦੀ ਹਾਂ। ਔਰ ਅੱਜ ਦੇ ਇਸ ਕਾਰਜ 'ਤੇ ਮੈਨੂੰ ਪੂਰਨ ਆਸ ਆ ਕਿ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਭਵਾਨੀਗੜ੍ਹ ਸ਼ਹਿਰ ਦੇ ਜਿਹੜੇ ਸਾਡੇ ਕਸਬੇ ਦੇ ਜਿਹੜੇ ਕੰਮ ਨੇ, ਚਾਹੇ ਉਹ ਸੀਵਰੇਜ ਦੀਆਂ ਸਮੱਸਿਆਵਾਂ ਹੋਣ, ਚਾਹੇ ਉਹ ਸਫਾਈ ਨੂੰ ਲੈ ਕੇ ਹੋਵੇ, ਚਾਹੇ ਕੋਈ ਗਲੀਆਂ ਨਾਲੀਆਂ ਦੀ ਜਿਹੜੀ ਕੋਈ ਸਮੱਸਿਆ ਹੋਵੇ, ਤਾਂ ਜੇ ਚੰਗੇ ਮੀਂਹ ਪੈ ਗਏ ਤਾਂ ਸਾਡਾ ਹਾਲ ਕੀ ਹੋਣਾ ਅਸੀਂ ਲੋਕ ਸੋਚ ਨਹੀਂ ਸਕਦੇ ਹੈਗੇ।
ਮੈਡਮ, ਉਹ ਨਾਲੇ ਤੋਂ ਫਿਰ ਕਬਜ਼ੇ।
ਸੋ ਉਹਨੂੰ ਨਾਲੇ ਦੀ ਜਿਹੜੀ ਸਫਾਈ ਹੈ ਉਹ, ਕਿਉਂਕਿ ਸਾਡੇ ਕੋਲ ਜਿਹੜਾ ਨਗਰ ਕੌਂਸਲ ਦੇ ਵਿੱਚ ਹਾਊਸ ਨਹੀਂ ਸੀਗਾ, ਸੋ ਅੱਜ ਪ੍ਰਧਾਨ ਜੀ ਨੇ, ਮੈਂ ਇਹਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਜਿਹੜਾ ਅਗਲੀ ਜਿਹੜੀ ਏਜੰਡੇ ਦੀ ਜਿਹੜਾ ਵੀ ਏਜੰਡਾ ਹੋਊਗਾ ਉਹਦੇ ਵਿੱਚ ਜਿਹੜੇ ਭਵਾਨੀਗੜ੍ਹ ਦੇ ਬਰਸਾਤੀ ਨਾਲੇ ਨੇ, ਜਿੰਨਾ ਵੱਧ ਤੋਂ ਵੱਧ ਅਸੀਂ ਉਹਨਾਂ ਦਾ ਕਰ ਸਕਦੇ, ਜਿੰਨੀ ਉਹਨਾਂ ਦੀ ਸਫਾਈ ਕਰ ਸਕਦੇ ਹਾਂ, ਅਸੀਂ ਉਹਦੀ ਸਫਾਈ ਕਰਕੇ ਅਸੀਂ ਭਵਾਨੀਗੜ੍ਹ ਦੇ ਵਿੱਚ ਤਾਂ ਜੋ
ਸ਼ਹਿਰ ਦੀ ਸੁੰਦਰਤਾ ਦੇ ਲਈ ਅਸੀਂ ਕਹਿੰਦੇ ਨਗਰ ਕੌਂਸਲ ਦਾ ਅਹਿਮ ਰੋਲ ਹੁੰਦਾ। ਹੁਣ ਲੱਗਦਾ ਵੀ ਜਲਦੀ ਜਿਹੜੇ ਸਾਰੇ ਕੰਮ ਨੇ ਸ਼ੁਰੂ ਹੋ ਜਾਣਗੇ?
ਪਿਛਲੇ 2.5 ਸਾਲ ਦੇ ਜਿੰਨੇ ਵੀ ਕੰਮ ਰੁਕੇ ਹੋਏ ਨੇ ਜੀ, ਸਰਕਾਰ ਜਦੋਂ ਦੀ ਬਣੀ ਹੈ, ਮੈਨੂੰ ਕਿਉਂਕਿ ਬੜੀਆਂ ਆਸਾਂ ਉਮੀਦਾਂ ਦੇ ਨਾਲ ਲੋਕਾਂ ਨੇ ਜਿਹੜੀ ਵੋਟ ਪਾਈ ਸੀਗੀ, ਔਰ ਜਿੰਨੇ ਵੀ ਕੰਮ ਕਾਰ ਜਿਹੜੇ ਰੁਕੇ ਹੋਏ ਨੇ ਉਹ ਸਾਰੇ ਕੰਮ ਕਾਰ ਉਹ ਦੁੱਗਣੀ ਤਿੱਗਣੀ ਸਪੀਡ ਦੇ ਨਾਲ ਅਸੀਂ ਜਿਹੜਾ ਬੜੀ ਜਲਦੀ ਕਲੀਅਰ ਕਰ ਲਾਂਗੇ।
ਮੈਮ, ਫੋਰੈਸਟ ਜਿਹੜਾ ਬਾਇਓਡਾਇਵਰਸਿਟੀ ਪਾਰਕ ਹੈ, ਉਹਦਾ ਕੋਈ ਵੀ ਕੇਅਰ ਟੇਕਰ ਨਹੀਂ ਹੈ ਇਸ ਟਾਈਮ। ਫੋਰੈਸਟ ਡਿਪਾਰਟਮੈਂਟ ਵੀ ਉਹ ਤੋਂ ਹੱਥ ਪਿੱਛੇ ਖਿੱਚ ਰਿਹਾ ਤੇ ਨਗਰ ਕੌਂਸਲ ਦੇ ਵਿੱਚ ਕੋਈ ਰਿਸਪੌਂਸਿਬਲ ਨਹੀਂ।
ਬਿਲਕੁਲ ਜੀ, ਇਕੱਲੇ ਜਿਹੜਾ ਉਸ ਬਾਇਓਡਾਇਵਰਸਿਟੀ ਪਾਰਕ ਦੀ ਗੱਲ ਹੀ ਨਹੀਂ ਹੈਗੀ, ਜਿਹੜਾ ਸਾਡਾ ਭਵਾਨੀਗੜ੍ਹ ਦਾ ਸਟੇਡੀਅਮ ਹੈਗਾ ਉਹਦੇ 'ਤੇ ਵੀ ਜਿਹੜਾ ਲਗਾਤਾਰ ਜਿਹੜੇ ਫੰਡ ਲੱਗਦੇ ਆ, ਪਿਛਲੀਆਂ ਸਰਕਾਰਾਂ 'ਚ ਵੀ ਲੱਗਿਆ, ਮੈਂ ਵੀ 16 ਲੱਖ ਰੁਪਏ ਜਿਹੜਾ ਦਿੱਤਾ ਹੋਇਆ, ਪਰ ਹਜੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਸੋ ਉਹਦਾ ਕਾਰਨ ਇਹ ਹੈ ਕਿ ਉੱਥੇ ਨਾ ਤਾਂ ਕੋਈ ਚੌਂਕੀਦਾਰ ਹੈ ਅਤੇ ਨਾ ਕੋਈ ਉੱਥੇ ਮਾਲੀ ਹੈ ਜਿਹੜਾ ਉਹਦੀ ਜਿਹੜੀ ਕੇਅਰ ਕਰ ਸਕੇ। ਸੋ ਹੁਣ ਕਿਉਂਕਿ ਮੈਂ ਫਿਰ ਗੱਲ ਕਰੂੰਗੀ ਕਿ ਹਾਊਸ 'ਤੇ ਡਿਪੈਂਡ ਕਰਦਾ ਸੀਗਾ, ਅੱਜ ਹਾਊਸ ਜਿਹੜਾ ਬਣਿਆ ਔਰ ਹਾਊਸ ਦੇ ਵਿੱਚ ਜਿਹੜਾ ਇਹਦਾ ਜਿਹੜਾ ਮਤਾ ਪਾ ਕੇ ਮੈਂ ਬੇਨਤੀ ਕਰੂੰਗੀ ਕਿ ਹਾਊਸ ਨੂੰ ਸਿਫਾਰਸ਼ ਵੀ ਕਰੂੰਗੀ ਕਿ ਸਟੇਡੀਅਮ ਦੇ ਲਈ ਤੇ ਪਾਰਕ ਦੇ ਲਈ ਜਿਹੜੇ ਮਾਲੀ ਰੱਖਣੇ ਆ ਜਾਂ ਜਿਹੜੇ ਚੌਕੀਦਾਰਾਂ ਦੀ ਜ਼ਰੂਰਤ ਹੈਗੀ ਹੈ, ਸੋ ਉਹਨਾਂ ਬੰਦਿਆਂ ਦਾ ਵੀ ਜਿਹੜਾ ਅਸੀਂ ਪ੍ਰਬੰਧ ਕਰਕੇ ਤੇ ਉਹਨਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਤਰੀਕੇ ਨਾਲ
ਗੱਲ ਮੈਡਮ,
ਇੱਕ ਦੋ ਜਿਹੜੇ ਸਰਵਿਸ
ਜਿਹੜਾ ਮੇਨਟੇਨ ਕਰਾਂਗੇ।
ਜਿਹੜੀ ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਨਾਲ ਨਾਲ ਉਹਦੇ ਪਾਣੀ ਵਾਲਾ ਸਰਵਿਸ ਲਾਈਨ ਬਣੀ ਹੋਈ ਹੈ, ਉਹ ਟੁੱਟੀ ਪਈ ਹੈ, ਉਹਦੇ ਵਿੱਚ ਗੰਦ ਪਿਆ ਤੇ ਜਦੋਂ ਵੀ ਬਰਸਾਤ ਪੈਂਦੀ ਹੈ, ਉਹਦੇ ਵਿੱਚ ਮੱਛਰ ਵਗੈਰਾ ਬਿਮਾਰੀਆਂ ਦਾ ਖਤਰਾ ਹੈ।
ਰੋਡਾਂ ਨੇ ਜੀ ਆਪਣੀਆਂ।
ਭਵਾਨੀਗੜ੍ਹ ਜਿਹੜਾ ਨੈਸ਼ਨਲ ਹਾਈਵੇ 7 ਜਿਹੜਾ ਨਿਕਲਦਾ, ਉਹਦੀ ਜਿਹੜੀ ਮੇਨ ਰੋਡ ਹੈ, ਉਹਦਾ ਜਿਹੜਾ ਕੰਮ ਆ ਜਿਹੜਾ ਕੰਪਲੀਟ ਹੋ ਚੁੱਕਿਆ। ਸੰਗਰੂਰ ਸਾਈਡ ਭਵਾਨੀਗੜ੍ਹ ਕ੍ਰਾਸ ਕਰਕੇ ਜਿਹੜਾ ਏਰੀਆ ਜਿਹੜਾ ਪੈਂਡਿੰਗ ਆ, ਉਹਦਾ ਵੀ ਟੈਂਡਰ ਲੱਗਿਆ ਹੋਇਆ ਤੇ ਉਹਦੇ ਨਾਲ ਹੀ ਜਿਹੜੀ ਇਹਨਾਂ ਦੀ ਮੇਨਟੇਨੈਂਸ ਆ, ਜਿਹੜੇ ਚਾਹੇ ਬਰਸਾਤੀ ਨਾਲੇ ਨੇ, ਜਿਹੜੇ ਚਾਹੇ ਗਰਿੱਲਾਂ ਨੇ ਜਾਂ ਜਿਹੜੀਆਂ ਸਰਵਿਸ ਰੋਡਸ ਨੇ, ਉਹਨਾਂ ਦੇ ਜਿਹੜਾ ਕੰਮ ਆ ਜਿਹੜਾ ਉਹ ਟੈਂਡਰ ਦੀ ਪ੍ਰਕਿਰਿਆ ਜਿਹੜੀ ਉਹਨਾਂ ਦੀ ਚੱਲ ਰਹੀ ਆ, ਉਹ ਕੰਪਲੀਟ ਹੋਣ ਦੇ ਨਾਲ ਹੀ ਜਿਹੜੇ ਉਹ ਚਾਹੇ ਉਹਨਾਂ ਦੀਆਂ ਜਿਹੜੇ ਰਿਪੇਅਰ ਕਰਨੇ ਨੇ ਬਰਸਾਤੀ ਨਾਲੇ ਜਾਂ ਗਰਿੱਲਾਂ ਨੇ ਜਾਂ ਲਾਈਟਾਂ ਨੇ ਜਿਹੜੀਆਂ, ਉਹ ਸਾਰੀਆਂ ਉਹਦੇ ਵਿੱਚ ਆ ਜਾਣੇ ਤੇ ਬੜੀ ਜਲਦੀ ਉਹਨੂੰ ਕੰਮ ਨੂੰ ਜਿਹੜਾ ਅਸੀਂ ਨੇਪਰੇ ਚੜਾਵਾਂਗੇ।
ਆਮ ਆਦਮੀ ਪਾਰਟੀ।